ਦੇਖੋ ਸਿੰਗ ਸੁੰਗ ਪੂਰੇ ਵਧੀਆ ਨੇ।
ਰਾਜੀ ਪਈ ਆ ਬਈ, ਚਾਰੇ ਪਾਸੋਂ ਐ ਪਈ ਆ ਗਲੋਟੇ ਵਰਗੀ।
ਠੀਕ ਹੈ, ਕਰਨ ਇਹਦਾ ਮੁੱਲ ਫਿਰ?
ਹਾਂ ਬਈ, ਤਰਬੂਤਰ ਦਿਖਾ ਦੇ ਬਈ ਕੱਟੀ ਦੀ, ਝੋਲੀ ਝਾਲੀ ਕੱਟੀ ਫੇਕ ਨਹੀਂ ਲੈ।
ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube ਦੇ ਚੈਨਲ ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਨਗੀਨੇ ਲੈ ਕੇ ਆਏ ਆ ਦੋ, ਇੱਕ ਬੂਰੀ ਤੇ ਇੱਕ ਨੀਲੀ ਰਾਵੀ। ਇਹਨਾਂ ਦੀ ਡਿਟੇਲ ਆਪਾਂ ਬਾਈ ਕਰਨ ਤੋਂ ਪੁੱਛਦੇ ਆ। ਕੀ ਹਾਲ ਆ ਕਰਨ?
ਬਈ ਵਧੀਆ।
ਪਹਿਲਾਂ ਐਂ ਦੱਸ, ਕੱਲ ਵਾਲੀਆਂ ਝੋਟੀਆਂ ਵੇਚੀਆਂ ਆਪਣੀਆਂ?
ਹਾਂ ਬਈ ਹੈਗੀਆਂ, ਦੋਨੇ ਕੱਟੀਆਂ ਹੈਗੀਆਂ, ਇੱਕ ਬੰਦਾ ਹੀ ਲੈ ਗਿਆ
ਠੀਕ ਹੈ। ਨਗੀਨੇ ਤੂੰ ਲਿਆਉਣਾ ਕਿੱਥੇ ਆ ਰੋਜ਼ ਦੀ ਰੋਜ਼?
ਬਈ। ਬਸ ਬਾਬੇ ਨਾਨਕ ਦੀ ਮਿਹਰ ਆ ਜੀ।
ਅੱਛਾ, ਤੇ ਲੈ ਵੀ ਆਈ ਤੇ ਦੱਸ ਡਿਟੇਲ ਬਾਈ।
ਹਾਂ ਆ ਬਈ ਹੈਗੀ ਹੈਗੀ ਵੀ ਪੰਦਰਾਂ ਸੋਲਾਂ ਮਹੀਨਿਆਂ ਦੀ ਕੱਟੀ, ਵਧੋ ਸਤਾਰਾਂ ਮਹੀਨੇ ਦੀ ਕੱਟੀ ਰੂ।
ਠੀਕ ਹੈ
ਆ ਪਿਓਰ ਨੀਲੀ ਰਾਵੀ ਆ ਬਈ ਆ।
ਬਾਈ, ਤੁਸੀਂ ਫੇਸ ਬਿਊਟੀ ਦੇਖੋ, ਉਹਦੇ ਹੈੱਡ ਹੁੱਡ ਦੇਖੋ, ਚਿੱਟਾ ਨੱਕ ਹੈ, ਜਿਹੜੇ ਮੰਨ ਕੇ ਚੱਲੋ ਨੀਲੀ ਰਾਵੀ ਦੇ ਗੁਣ ਆ ਨਾ ਸਾਰੇ ਉਹ ਪੂਰੇ ਕਰਦੀ ਆ।
ਹਾਂ ਹਾਂ ਬਈ, ਪੂਰੇ ਆ, ਸੌ ਦੇ ਸੌ ਆ ਵੱਡੇ ਬਈ।
ਵਿੱਚ ਕਿਹਦੇ ਕਹਿ ਦਿੰਦੇ ਆਗੇ ਵੀ ਥੱਲੇ ਵੀ ਹੋਣਾ ਚਾਹੀਦਾ ਧੁੰਨ ਧੁੰਨ ਤੇ, ਆਹ ਤੁਸੀਂ ਦੇਖੋ ਥੱਲੋਂ ਵੀ ਧੁੰਨ ਵੀ ਚਿੱਟੀ ਆ।
ਹਾਂ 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 ਬਈ।
ਬਾਕੀ ਬਾਈ ਕਰਨ ਤੋੜ ਕੇ ਦਿਖਾ ਦੇ ਤੇ ਇਹਦਾ ਰਿਕਾਰਡ ਦੱਸ ਦੇ, ਮਾਂ ਦਾ ਰਿਕਾਰਡ ਕੀ ਹੈ?
ਹਮ। ਬਈ ਮਾਇਰ ਕਾਰਡ ਦਾ ਚੌਦਾਂ ਲੀਟਰ ਹੈਗਾ ਦੂਜੇ ਸੂਏ ਦਾ।
ਠੀਕ ਹੈ, ਠੀਕ ਹੈ,
ਹਾਂ ਬਈ, ਆਪਾਂ ਬਈ ਛੀਨ ਨਹੀਂ ਦੱਸਿਆ ਵੀ ਕਿਹੜੇ ਵੀ ਆਪਣੇ ਯਾਦ ਨਹੀਂ ਹੈਗਾ।
ਠੀਕ ਹੈ।
ਹਾਂ, ਅੱਖਾਂ ਅੱਖਾਂ ਬਈ, ਅੱਖਾਂ ਲੀਲੀਆਂ ਅੱਖਾਂ ਤੇ ਚਿੱਟੇ ਬਣ ਪੈਂਦੇ ਅੱਖਾਂ ਦੇ ਬਈ।
ਤੁਸੀਂ ਦੇਖੋ ਬਾਈ ਝੋਟੀ ਦੇਖੋ ਯਾਰ, ਪੂਰੀ ਸ਼ਕੀਨ ਝੋਟੀ ਆ, ਪਿਓਰ ਨੀਲੀ ਰਾਵੀ ਦੀ ਆ।
ਹਾਂ, ਨੰਬਰ ਵਨ ਕੱਟੀ ਆ ਬਈ। ਆਪਾਂ ਉਹ ਕੱਟੀ ਆਪਾਂ ਘੱਟ ਇੱਕ ਅੱਧੀ ਸੌ ਚ ਇੱਕ ਅੱਧੀ ਮਸਾਂ ਹੀ ਲੈਂਦੇ ਆ, ਲੈਂਦੇ ਚੰਗੀ ਆ ਬਈ ਆਪਾਂ।
ਠੀਕ ਹੈ, ਤੁਸੀਂ ਦੇਖੋ ਬਾਈ ਪੂਰੀ ਸ਼ਕੀਨ ਝੋਟੀ ਆ ਯਾਰ, ਹੈੱਡ ਹੁੱਡ ਦੇਖੋ, ਸਿੰਗ ਸੁੰਗ ਪੂਰੇ ਵਧੀਆ ਨੇ।
ਹਾਂ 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 ਰਾਜੀ ਪਈ ਆ ਬਈ, ਚਾਰੇ ਪਾਸੋਂ ਐ ਪਈ ਆ ਗਲੋਟੇ ਵਰਗੀ।
ਠੀਕ ਹੈ, ਕਰਨ ਇਹਦਾ ਮੁੱਲ ਫਿਰ
ਹਾਂ ਬਈ, ਮਤਲਬ ਜੋੜੀ ਦਾ ਹੀ ਕਰ ਦੇਣਾ ਬਈ ਆਪਾਂ।
ਜੋੜੀ ਦੀ ਕਰ ਦਾਂਗੇ, ਜੇ ਕੱਲੀ ਲੈਣੀ ਹੋਵੇ ਕਿਸੇ ਨੇ?
ਹਾਂ ਹਾਂ ਬਈ, ਕੱਲੀ ਦਾ ਵੀ ਕਰ ਦਾਂਗੇ ਬਈ।
ਠੀਕ ਹੈ।
ਹਾਂ ਬਈ,
ਕਰਨ ਫਿਰ ਆਹ ਧਮਾਕਾ ਕਿੱਥੋਂ ਲਿਆਂਦਾ
ਆ ਵੀ ਬਈ ਬਸ ਇੱਕ ਬ੍ਰਾਂਡ ਹੀ ਆਇਆਗਾ, ਬ੍ਰਾਂਡ ਹੀ ਆ ਵੀ ਇੱਕ।
ਹੈਂ? ਲੈ ਬਾਈ ਆਹ ਤੁਹਾਡੇ ਵਾਸਤੇ ਲੈ ਕੇ ਆਇਆ ਬੂਰੀ,
ਹਾਂ ਆਈ ਤੂੰ ਬਸ।
ਇਹਦੇ ਵੀ ਗੁਣ ਸਾਰੇ ਹੀ ਪੂਰੇ ਕਰਦੀ ਆ ਲਗਭਗ, ਤੁਸੀਂ ਦੇਖ ਸਕਦੇ ਹੋ ਸਕਰੀਨ ਤੇ।
ਹਾਂ ਹਾਂ, ਸਤਾਰਾਂ ਮਹੀਨਿਆਂ ਦੀ ਕੱਟੀ ਆ ਬਈ ਆ।
ਅੱਛਾ,
ਹਾਂ, ਦੰਦੋਂ ਖੀਰੀ ਆ।
ਸਤਾਰਾਂ ਮਹੀਨਿਆਂ ਦੀ ਕੱਟੀ, ਦੰਦੋਂ ਖੀਰੀ।
ਹਾਂ, ਦਿਖਾ ਵੀ ਦਿੰਨੇ ਆਪਾਂ।
ਇਹਦੀ ਮਾਂ ਦਾ ਰਿਕਾਰਡ?
ਹੈਗਾ ਬਈ ਸੋਲਾਂ ਲੀਟਰ ਦਾ।
ਅੱਛਾ, ਸੋਲਾਂ ਲੀਟਰ ਦਾ ਰਿਕਾਰਡ ਆ।
ਇੱਥੋਂ ਨਾ ਕੱਟੀ ਬੰਤਰ ਬੁੰਤਰ ਦਿਖਾ ਦੇ ਬਈ ਕੱਟੀ ਦੀ, ਝੋਲੀ ਝਾਲੀ ਕੱਟੀ ਫੇਕ ਨਹੀਂ ਲੈ ਯਾਰ।
ਦੇਖੋ ਬਾਈ ਤੁਸੀਂ ਫੇਸ ਬਿਊਟੀ ਪੂਰੀ ਵਧੀਆ।
ਇਹ ਕੱਟ ਇਹ ਕੱਟੀ ਤਾਂ ਬਈ ਉਹੀ ਨਹੀਂ ਮਿਲਦੀ ਯਾਰ
ਇਹ ਤਾਂ ਬਾਈ ਮਿਲਦੀ ਨੀ, ਲੋਕ ਤਾਂ ਦੀਵਾਨੇ ਆ ਇਹਨਾਂ ਚੀਜ਼ਾਂ ਦੇ।
ਆਪਾਂ। ਹਾਂ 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 ਬਈ, ਹੁਣ ਤੂੰ ਆਪ ਹੀ ਦੇ ਵੀਡੀਓ ਆਉਂਦੇ ਡੇਲੀ ਦੇ ਦੇ, ਨਗੀਨੇ ਕਿਤੇ ਆਉਂਦੇ ਨੀ, ਕੋਈ ਖੋਲਣਾ ਹੀ ਭਾਈ ਵੀਡੀਓ ਦਾ ਕੋਈ ਫਾਇਦਾ ਨਹੀਂ ਹੈਗਾ।
ਨਾ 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 ਹਾਂ ਹਾਂ ਬਾਈ, ਤੁਸੀਂ ਵੀ ਵੀਡੀਓ ਵੀਡੀਓ 'ਚ ਦੇਖ ਸਕਦੇ ਹੋ ਤੁਸੀਂ, ਕੱਟੀਆਂ ਕੀ ਹੈ ਨਾ, ਜਮਾ ਸਿਰਾ ਹੀ ਹੈ ਕੱਟੀਆਂ।
ਨਗੀਨੇ ਲਈ ਦੇ ਬਈ ਆਪਾਂ। ਹਾਂ ਹਾਂ ਬਈ, ਬੰਬ ਹੀ ਆ ਬਈ, ਜਮਾ ਧਮਾਕਾ।
ਠੀਕ ਹੈ
ਹਾਂ
ਕਰਨ ਫਿਰ ਆਪਾਂ ਇਹਨਾਂ ਦਾ ਰੇਟ ਦੱਸ ਦਿਓ ਮਾੜਾ ਜਿਹਾ।
ਬਈ, ਰੇਟ ਜੋੜੀ ਦਾ ਹੈਗਾ ਬਿਆਸੀ ਹਜ਼ਾਰ ਦੀ, ਅੱਸੀ ਦੀ ਜੋੜੀ ਦੇ ਦੇਣੀ ਆਪਾਂ।
ਅੱਛਾ, ਬਿਆਸੀ ਹਜ਼ਾਰ ਰੁਪਇਆ। ਕਰਨ ਇਹਨਾਂ ਨੂੰ ਲੈਣ ਵਾਸਤੇ ਆਉਣਾ ਕਿੱਥੇ ਪਊਗਾ ਬਾਈ?
ਹਾਂ ਹੋ ਵੀ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ ਬਈ।
ਤੇ ਫੋਨ ਨੰਬਰ ਬੋਲ ਦੇ ਕਰਨ ਆਪਣਾ।
ਨੱਬੇ ਚਾਰ ਪੰਦਰਾਂ ਬਈ ਤਰੇਹਠ ਇੱਕ ਸਤਾਰਾਂ।
ਲਓ ਬਾਈ, ਜੇ ਇਸ ਮੇਰੇ ਵੀਰ ਨੂੰ ਚਾਹੀਦੀਆਂ ਨੇ ਇਹ ਕੱਟੀਆਂ ਤਾਂ ਬਾਈ ਕਰਨ ਨਾਲ ਕੰਟੈਕਟ ਕਰ ਲਿਓ ਆਪਾਂ,
ਚਾਰੂ ਚੂਰੂ ਵੀ ਬਥੇਰੀਆਂ ਦਿਖਾਏ, ਚਾਰੂ ਚੂਰੂ ਛੰਨੇ ਹੀ ਖਾਈ ਜਾਂਦੀਆਂ।
ਤੇ ਕੰਟੈਕਟ ਕਰ ਲਿਓ ਬਾਈ ਕਰਨ ਨਾਲ। ਤੇ ਜੇ ਕਿਸੇ ਮੇਰੇ ਵੀਰ ਨੇ ਵੀਡੀਓ ਬਣਵਾਉਣੀ ਆ, ਉਹ ਆਪਣਾ ਨੰਬਰ ਨੋਟ ਕਰ ਲਓ ਅਠਾਨਵੇਂ ਇੱਕ ਸੌ ਚਾਲੀ ਬਾਨਵੇਂ ਜ਼ੀਰੋ ਬਾਰਾਂ, ਤੇ ਆਪਣਾ YouTube channel AMRIT DAIRY FARM AKLIA ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂ ਹਾਂ ਬਾਈ।